ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ ਚਾਰ ਵਜੇ ਪੰਜ ਵਜੇ ਨਿਕਲ ਕੇ ਵੀ ਸੇਫ ਸੇਫ ਨਹੀਂਗਾ।
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ ਹੁਣ।
ਉਹ ਵਾਕਿਫ ਆ ਤੇਰੇ?
ਨਹੀਂ, ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਦੋ ਨਿਹੰਗ ਆਏ ਆ।
ਹਾਂਜੀ।
ਇੱਕ ਨੂੰ ਪਿੱਛੇ ਦਾ ਦਿੱਤਾ ਕਿਤੇ।
ਅੱਛਾ, ਤਿੰਨ ਜਣੇ ਸੀ?
ਤਿੰਨ ਜਣੇ। ਉਹ ਰਾਹ 'ਚ ਜਦੋਂ ਘੇਰੇ ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ।
ਅੱਛਾ ਜੀ।
ਤੇ ਹਜ਼ਾਰ ਰੁਪਏ ਦਾ ਤੇਲ ਪਾਇਆ ਵਾ।
ਅੱਛਾ।
ਤੇ ਉਹ ਆਂਦੇ ਗੂਗਲ ਪੇ ਕਰਨੀ, ਦੂਜੇ ਮੁੰਡੇ ਨੇ ਗਾੜੀ ਹੋਏ ਆ।
ਹਾਂ।
ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ।
ਅੱਛਾ ਜੀ।
ਤੇ ਉਹਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿਖੀ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋਲ ਡੰਡੇ ਛੋਟੇ ਹਥਿਆਰ ਹੀ ਜਿਹਦੇ ਕੋਲ।
ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ।
ਅੱਛਾ।
ਇਹ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀ
ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ ਇੱਕ ਹਜ਼ਾਰ ਰੁਪਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਿਰ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼੍ਰੀ ਹਰਗੋਬਿੰਦਪੁਰ ਦੇ ਕਸਬਾ ਘੁਮਾਣ ਤੋਂ ਬਿਆਸ ਰੋਡ ਤੇ ਸਥਿਤ ਬਾਬਾ ਨਾਮਦੇਵ ਫਿਲਿੰਗ ਸਟੇਸ਼ਨ ਤੇ ਤਿੰਨ ਮੋਟਰਸਾਈਕਲ ਸਵਾਰ ਨਿਹੰਗ ਸਿੰਘ ਦੇ ਬਾਣੇ 'ਚ ਆਏ। ਉਹ ਤੇਲ ਪਵਾ ਕੇ ਉੱਥੋਂ ਭੱਜੇ ਤਾਂ ਉੱਥੇ ਖੜੇ ਪੈਟਰੋਲ ਪੰਪ ਦੇ ਮਾਲਕ ਦੇ ਪੁੱਤਰ ਗੁਰਕੀਰਤ ਸਿੰਘ ਪਿੰਡ ਬਾਗੇ ਨੇ ਉਹਨਾਂ ਦਾ ਪਿੱਛਾ ਕਰ ਉਹਨਾਂ ਮੋਟਰਸਾਈਕਲ ਸਵਾਰਾਂ ਨੂੰ ਰੋਕ ਲਿਆ। ਇੱਕ ਨਿਹੰਗ ਬਾਣੇ ਵਾਲਾ ਵਿਅਕਤੀ ਗੁਰਕੀਰਤ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਗੁੱਟ ਵੱਢ ਗਿਆ, ਜਿਸ ਕਰਕੇ ਉਸ ਨੂੰ ਅੰਮ੍ਰਿਤਸਰ ਅਮਨਦੀਪ ਹਸਪਤਾਲ ਰੈਫਰ ਕਰ ਦਿੱਤਾ ਗਿਆ। ਲੋਕਾਂ ਨੇ ਉਸ ਨਿਹੰਗ ਬਾਣੇ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ। ਦੋ ਨਿਹੰਗ ਸਿੰਘ ਭੱਜਣ 'ਚ ਕਾਮਯਾਬ ਹੋ ਗਏ। ਇਸ ਸੰਬੰਧੀ ਪੈਟਰੋਲ ਪੰਪ ਤੇ ਕੰਮ ਕਰਦੇ ਯੁਗਰਾਜ ਸਿੰਘ ਨੇ ਦੱਸਿਆ ਕਿ ਮੇਰੇ ਨਾਲ ਕੰਮ ਕਰਦੇ ਸਾਥੀ ਕੋਲੋਂ ਦੋ ਨਿਹੰਗ ਬਾਣੇ ਦੇ ਵਿੱਚ ਆਏ ਵਿਅਕਤੀਆਂ ਨੇ ਸਪਲੈਂਡਰ ਮੋਟਰਸਾਈਕਲ 'ਚ ਇੱਕ ਹਜ਼ਾਰ ਰੁਪਏ ਦਾ ਤੇਲ ਪਵਾ ਲਿਆ। ਜਦੋਂ ਉਸਨੇ ਉਹਨਾਂ ਕੋਲੋਂ ਪੈਸੇ ਮੰਗੇ, ਉਹਨਾਂ ਨੇ ਗੂਗਲ ਪੇ ਕਰਨ ਲਈ ਕਿਹਾ, ਪਰ ਗੂਗਲ ਪੇ ਕਰਨ ਦੀ ਬਜਾਏ ਉਹ ਤੇਜ਼ੀ ਨਾਲ ਮੋਟਰਸਾਈਕਲ ਭਜਾ ਲੈ ਗਏ। ਉਹਨਾਂ ਦੱਸਿਆ ਕਿ ਨਿਹੰਗ ਬਾਣੇ 'ਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੀ ਗਿਣਤੀ ਤਿੰਨ ਸੀ। ਉਹ ਆਪਣੇ ਇੱਕ ਸਾਥੀ ਨੂੰ ਪੰਪ ਤੇ ਥੋੜ੍ਹੀ ਦੂਰ ਉਤਾਰ ਕੇ ਤੇਲ ਪਵਾਉਣ ਆਏ ਸਨ। ਯੁਗਰਾਜ ਸਿੰਘ ਨੇ ਦੱਸਿਆ ਕਿ ਪੈਟਰੋਲ ਪੰਪ ਦੇ ਮਾਲਕ ਦਾ ਲੜਕਾ ਗੁਰਕੀਰਤ ਸਿੰਘ ਕਿਸੇ ਕੰਮ ਤੋਂ ਆ ਰਿਹਾ ਸੀ। ਜਦੋਂ ਅਸੀਂ ਰੌਲਾ ਪਾਇਆ ਤਾਂ ਗੁਰਕੀਰਤ ਸਿੰਘ ਨੇ ਫਰਾਰ ਹੋਏ ਲੁਟੇਰਿਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਰੋਕਿਆ। ਇੱਕ ਲੁਟੇਰੇ ਨੇ ਕਿਰਪਾਨ ਨਾਲ ਹਮਲਾ ਕਰਕੇ ਗੁਰਕੀਰਤ ਸਿੰਘ ਦਾ ਗੁੱਟ ਵੱਢ ਦਿੱਤਾ। ਗੰਭੀਰ ਜ਼ਖਮੀ ਗੁਰਕੀਰਤ ਸਿੰਘ ਅਮਨਦੀਪ ਹਸਪਤਾਲ ਅੰਮ੍ਰਿਤਸਰ 'ਚ ਜੇਰੇ ਇਲਾਜ ਹੈ। ਉਹਨਾਂ ਦੱਸਿਆ ਕਿ ਨਿਹੰਗ ਬਾਣੇ 'ਚ ਆਏ ਲੁਟੇਰਿਆਂ ਨੇ ਇੱਕ ਸਾਥੀ ਨੂੰ ਲੋਕਾਂ ਨੇ ਮੌਕੇ ਤੇ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ। ਥਾਣਾ ਘੁਮਾਣ ਦੇ ਐਸਐਚਓ ਗੁਰਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਘਟਨਾ ਸਥਾਨ ਤੇ ਪਹੁੰਚ ਗਏ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਥਾਣਾ ਮੁਖੀ ਗੁਰਿੰਦਰ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮਾਰ ਕੇ ਗਏ ਆ।
ਤੇਲ ਪਵਾਇਆ ਵਾ, ਤੇਲ ਪਵਾਇਆ ਵਾ, ਤੇਲ ਪਵਾ ਕੇ ਭੱਜੇ ਬੰਦੇ, ਤੇਲ ਪਵਾ ਕੇ ਬ- ਬੰਦੇ ਭੱਜੇ ਨਾ ਤੇ ਮੁੜ ਕੇ ਦੁਕੋਏ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ, ਇਹਨੂੰ ਫਿਰ ਲੈਣ ਆਏ ਆ।
ਮੈਂ ਯਾਰ ਪੈਸਿਆਂ ਦਾ ਨਾ ਪਵਾ ਕੇ ਦੇਣਾ ਉਹਨਾਂ ਨੂੰ। ਮੇਰੇ ਬਾਬਾ ਮੇਰੇ ਕੋਲ ਕੋਲ ਮੇਰੇ ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ, ਉਹਨਾਂ ਦੇ ਤੇਲ ਦੇ।
ਤੂੰ ਨਾਲ ਤੂੰ ਉੱਥੇ, ਅੱਛਾ ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਉਹਦੇ ਤੂੰ ਇੱਥੇ ਆਇਆ ਤੂੰ, ਤੇ ਤੂੰ ਅੱਗ ਲੱਗਦੀ ਪੰਪ ਨੂੰ?
ਉਹ ਉਹ ਤੇ ਤੇ ਕੀ ਉਹਨਾਂ ਨੂੰ ਉੱਥੇ ਜਾ ਕੇ ਚੇਤਾ ਆਇਆ, ਆਂਦੇ ਅਸੀਂ ਤੇਲ ਪਵਾ ਲਿਆਈਏ ਉੱਥੇ ਜਾ ਕੇ।
ਤੇ ਕੋਲ ਉਹਨੇ ਪੰਪ ਨੂੰ ਅੱਗ ਲੱਗਦੀ ਆ? ਪੰਪ ਨੂੰ, ਅੱਛਾ ਉੱਥੇ ਜਾ ਕੇ ਚੇਤਾ ਆਇਆ।
ਚੱਲ ਬਾਬਾ ਮੈਂ ਡਰਾ ਕੇ
ਵੀਰ ਜੀ, ਕੀ ਵਾਪਰਿਆ?
ਭਾਜੀ, ਇਹ ਤਿੰਨ ਬੰਦੇ ਆਏ ਆ ਘੁਮਾਣਾ ਵੱਲੋਂ, ਤੇਲ ਪਵਾਇਆ ਇਹਨਾਂ ਨੇ, ਇਹਨੂੰ ਇਹਨੂੰ ਵੀ ਇਹਨੂੰ ਬੰਦੇ ਨੂੰ ਰਾਹ 'ਚ ਤਾਰ ਗਏ ਆ, ਇਹਦੇ ਨਾਲ ਦੋ ਸਾਥੀ ਇਹਦੇ, ਠੀਕ ਆ ਜੀ।
ਹਾਂਜੀ।
ਉਹ ਦੋ ਸਾਥੀ ਨੇ ਇੱਥੋਂ ਇਹਨਾਂ ਨੇ ਤੇਲ ਪਾਇਆ ਹਜ਼ਾਰ ਰੁਪਏ ਦਾ, ਦੁਕੋਏ ਵੱਲ ਨੂੰ ਭੱਜੇ ਆ। ਮੈਂ ਇਹਨਾਂ ਦੇ ਮਗਰ ਗਿਆ ਵਾਂ, ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੋਏ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ, ਤੇ ਸਾਡੇ ਇੱਕ ਬੰਦੇ ਦਾ ਉਹਨੇ ਹੱਥ ਵੜਤਾ ਜੇ, ਠੀਕ ਹੈ ਨਾ।
ਹੂੰ ਹੂੰ
ਉਹ ਦੋ ਮੌਕੇ ਤੇ ਫਰਾਰ ਹੋ ਗਏ ਜੇ ਤੇ ਆਹ ਸਾਡੇ ਕਾਬੂ ਆ ਗਿਆ ਜੇ। ਇਹ ਪਿੰਡ ਆਪਣਾ ਧੂਲਕਾ ਦੱਸਦਾ ਪਿਆ ਜੇ।
ਗੋ ਇਹ ਤੇਲ ਕਿੰਨਾ ਕਿੰਨੇ ਦਾ ਪਾਇਆ ਇਹਨਾਂ ਨੇ?
ਹਜ਼ਾਰ ਰੁਪਏ ਦਾ ਭਾਜੀ, ਸ- ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਤੇਲ।
ਸਪਲੈਂਡਰ 'ਚ, ਮੋਟਰਸਾਈਕਲ 'ਚ, ਠੀਕ ਹੈ ਜੀ।
ਹਾਂਜੀ, ਕਾਲੇ ਰੰਗ ਦਾ ਮੋਟਰਸਾਈਕਲ ਸੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਮੇਰਾ ਨਾਮ ਮਨਪ੍ਰੀਤ ਸਿੰਘ ਜੀ,
ਤੁਹਾਡਾ ਨਾਂ ਕੀ ਵੀਰ ਜੀ? ਇਹ ਪੰਪ ਦਾ ਨਾਂ ਕੀ ਹੈ?
ਸਿਕੰਦਰ ਸਿੰਘ ਦਾ ਪੰਪ, ਬਾਬਾ ਨਾਮਦੇਵ ਫਿਲਿੰਗ ਸਟੇਸ਼ਨ।
ਬਾਬਾ ਬਾਬਾ ਨਾਮ ਦਾ ਫਿਲਿੰਗ।
ਮੈਂ ਤੇ ਪਿੰਡ ਚੱਲਿਆ ਸੀ ਯਾਰ।
ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ, ਉਹ ਕਿੱਥੇ ਖੜਿਆ ਜੇ?
ਭਾਜੀ, ਉਹਨਾਂ ਨੂੰ ਘੁਮਾਣੀ ਖੜਿਆ ਜੇ, ਹਸਪੀਟਲ ਖੜਿਆ।
ਠੀਕ ਹੈ, ਤੇ ਪੁਲਿਸ ਨੂੰ ਇਨਫਾਰਮ ਕਰਤਾ ਤੁਸੀਂ?
ਹਾਂਜੀ ਹਾਂਜੀ ਭਾਈ, ਪੁਲਿਸ ਨੂੰ ਇਨਫੋਰਮ ਕੀਤਾ, ਕਹਿੰਦੇ ਆਉਣ ਲੱਗੇ ਸੀ ਪੰਪ ਤੇ।
ਪੁਲਿਸ ਨੂੰ ਇਨਫਾਰਮ ਕਰਤਾ? ਕਦੋਂ ਦਾ ਕਦੋਂ ਦੀ ਇਹ ਵਾਰਦਾਤ ਹੋਈ, ਕਿੰਨਾ ਚਿਰ ਹੋ ਗਿਆ?
ਭਾਜੀ, ਇਹ ਕੁਛ ਵੀਹ ਕੁ ਮਿੰਟ ਹੋ ਗਏ ਜੇ।
ਓਕੇ।
ਸਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਹੀ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆ- ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਬਾ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ, ਹੁਣ ਮੈਨੂੰ ਥੋੜੀ ਨੇ ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਉਹ ਵਾਕਿਫ ਆ ਤੇਰੇ? ਚਲੋ।
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ, ਨਾਲ ਮੇਰਾ ਗੁਰਕੀਰਤ ਸਿੰਘ ਪਾਰਟਨਰ ਵਾ।
ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘ- ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਿਆ ਵਾ।
ਅੱਛਾ ਜੀ। ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ ਤੇ ਕਹਿੰਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿਖੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋਲ ਡੰਡੇ ਛੋਟੇ ਹਥਿਆਰ ਹੀ ਜਿਹਦੇ ਕੋਲ।
ਅੱਛਾ ਜੀ। ਅੱਛਾ ਜੀ। ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ, ਤੇ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ ਭੱਜ ਗਏ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਅੱਛਾ। ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਅੱਛਾ, ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ ਜਿਹੜੇ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹਮਲਾ ਕੀਤਾ।
ਅ- ਉਹਨਾਂ ਨੇ ਹਮਲਾ ਕੀਤਾ। ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ।
ਬਹੁਤ ਜ਼ਿਆਦਾ ਹੱਥ ਕਾਫੀ ਵੱਢਿਆ ਗਿਆ ਜੀ।
ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਉਹਨਾਂ ਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ ਚੌਵੀ ਪੱਚੀ ਸਾਲ ਦੇ, ਤੇਈ ਚੌਵੀ ਸਾਲ ਦੇ ਲਗਭਗ।
ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ?
ਇਹ ਨਹੀਂ ਮਾਲਕ, ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ, ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ ਵੀ ਕਤਲ ਹੋਇਆ ਪੈਟਰੋਲ ਪੰਪ ਤੇ?
ਇਹ ਜੀ ਜੋ ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ ਚਾਰ ਵਜੇ ਪੰਜ ਵਜੇ ਨਿਕਲ ਕੇ ਵੀ ਸੇਫ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਇੱਕ ਘੰਟਾ ਪਹਿਲੋਂ ਦੀ ਗੱਲ ਆ ਤਕਰੀਬਨ, ਨੀਅਰ ਅਬਾਊਟ।
ਦੋ ਨਿਹੰਗ ਆਏ ਆ, ਇੱਕ ਨੂੰ ਪਿੱਛੇ ਦਾ ਦਿੱਤਾ ਕਿਤੇ, ਤੇ ਉਹ ਤਿੰਨ ਜਣੇ ਉਹ ਰਾਹ 'ਚ ਜਦੋਂ ਘੇਰੇ ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ ਤੇ ਹਜ਼ਾਰ ਰੁਪਏ ਦਾ ਤੇਲ ਪਾਇਆ ਵਾ ਤੇ ਉਹ ਆਂਦੇ ਗੂਗਲ ਪੇ ਕਰਨੇ, ਦੂਜੇ ਮੁੰਡੇ ਨੇ ਗਾੜੀ ਹੋਏ ਆ ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ।
ਹਾਂਜੀ। ਅੱਛਾ, ਤਿੰਨ ਜਾਣੇ ਸੀ? ਅੱਛਾ ਜੀ। ਅੱਛਾ। ਹਾਂ। ਹਾਂ।
ਤੇ ਰਾਹ 'ਚ ਇੱਕ ਨਿਹੰਗੀ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ ਪਿੱਛੋਂ ਲੈਣ ਆਏ ਆ ਪੀਲੋਂ, ਫੇਰ ਵੇਖ ਕੇ ਵਾਪਸੀ ਮੁੜ ਗਿਆ।
ਹਾਂ।
ਤੇ ਫੇਰ ਇਹਨੂੰ ਘੇਰਿਆ ਤੇ ਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ, ਉਹ ਗੁਰਕੀਰਤ
ਕਿਹੜਾ ਕੀ ਨਾਂ ਸੀ ਉਹਦਾ? ਪੁੱਤਰ
ਸਾਹਿਬ ਸਿੰਘ ਬਾਗੇ।
ਪਿੰਡ
ਉਹ ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ
ਹਾਂ, ਉਹ ਉਹਦੇ ਮਾਰੀ ਆ, ਉਹ ਗੱਡੀ ਦੇ ਵਿੱਚ ਆਉਣ ਡੇ ਸੀ, ਉਹ ਨਾਲ ਉਹਦੀ ਭੂਆ ਸੀ, ਉਹ ਜਦੋਂ ਉਤਰਿਆ ਜਦੋਂ,
ਐਸਾ ਉਹਨਾਂ ਨੇ ਗਾੜੀਓ ਘੇਰਿਆ ਜਦੋਂ।
ਇਹ ਜਿਹੜਾ ਹਮਲਾ ਕੀਤਾ ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਹਾਂ ਜਦੋਂ ਘੇਰਿਆ। ਨਹੀਂ ਤਿੰਨ ਹੀ, ਦੋ ਹੀ, ਦੋਵਾਂ ਨੇ ਕੀਤਾ ਉਹ ਉੱਥੇ ਹੀ ਬਸ ਜਿਹੜਾ ਹੋਇਆ। ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਅੱਛਾ, ਹਾਂ,
ਤੀਜਾ ਸਾਥੀ ਕਿੱਦਾਂ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਦਾ ਮੈਂ ਡਾਂਗਾ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ।
ਹਾਂ, ਪਿੱਛੇ ਤਾਰ ਕੇ ਫੇਰ ਉਹਨੂੰ ਚੜਾਉਣ ਆਉਣਾ ਸੀ।
ਤਿੰਨਾਂ ਜਣਿਆਂ ਕੋ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ, ਇਹ ਵੀ ਤੁਸੀਂ ਫੜ ਕੇ ਫੜਾਇਆ police ਨੂੰ?
ਹਾਂਜੀ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ ਇੱਕ ਹਜ਼ਾਰ ਰੁਪਈਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਿਰ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਘਿਆਂ ਦਾ, ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ, ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ।
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।
ਇਹ ਜਿਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਗੁੱਟ ਤੇ ਸੱਟ ਲੱਗੇ ਨੇ?
ਇਹਦੇ ਬਾਰੇ ਬਾਅਦ ਚ ਦੱਸ ਦਿੰਦੇ ਜੀ।